ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਅਣਖ ਨੂੰ ਜਾਨ ਤੋਂ ਵੀ ਪਿਆਰਾ ਸਮਝਣ ਵਾਲੇ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਤੁਹਾਨੂੰ ਕਮੈਂਟ ਕਰਦੇ ਮਿਲ ਜਾਣਗੇ ਕਿ ਫਲਾਨੀ ਵੀਡੀਓ ਦਾ ਲਿੰਕ ਕਿੱਥੋਂ ਮਿਲੂਗਾ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਉਦੋਂ ਵੀ ਵੱਡਾ ਮਾਮਲਾ ਖੜਾ ਹੋਇਆ ਪਿਆ ਕਿ ਇੱਕ ਮਾਂ-ਪਿਓ ਦੀ ਇਕੱਲੀ ਕੁੜੀ ਜਿਹੜੀ ਖੇਤੀ ਕਰਦੀ ਸੀਗੀ, ਉਹਦੀ ਪਰਸਨਲ ਮੂਮੈਂਟਸ ਦੀ ਵੀਡੀਓ ਵਾਇਰਲ ਹੋ ਗਈ। ਉਹਦੇ ਮੰਗੇਤਰ ਨੇ ਉਹਦੀ ਵੀਡੀਓ ਉਹਦੇ ਅਨੁਸਾਰ ਪਬਲਿਕ ਪਲੇਟਫਾਰਮਸ ਤੇ ਵਾਇਰਲ ਕਰਤੀ ਤੇ ਪੰਜਾਬ ਦੇ ਲੋਕ ਉਸੇ ਵੀਡੀਓ ਦਾ ਲਿੰਕ ਸੋਸ਼ਲ ਮੀਡੀਆ ਤੇ ਮੰਗ ਰਹੇ ਨੇ। ਹੈ ਨਾ ਸ਼ਰਮ ਵਾਲੀ ਗੱਲ ਕਿ ਜਿਹੜੀ ਕੌਮ ਦਾਅਵਾ ਕਰਦੀ ਹੈ ਕਿ ਅਸੀਂ ਬਗਾਨੀਆਂ ਕੁੜੀਆਂ ਮੁਗਲਾਂ ਤੋਂ ਜਾਂ ਬਾਜ਼ਾਰਾਂ ਦੇ ਵਿੱਚੋਂ ਛੁਡਾ ਕੇ ਉਹਨਾਂ ਦੇ ਘਰ ਘਰ ਤੱਕ ਪਹੁੰਚਦੀਆਂ ਕੀਤੀਆਂ ਸੀ, ਅੱਜ ਉਹੀ ਕੌਮ ਆਪਣੀਆਂ ਹੀ ਧੀਆਂ ਭੈਣਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਜ਼ਤ ਦਾ ਮਜ਼ਾਕ ਬਣਾ ਰਹੀ। ਸੋ ਅੱਜ ਦੀ ਵੀਡੀਓ ਆਪਣੀ ਇਸੇ ਵਿਸ਼ੇ ਤੇ ਆ। ਆਪਾਂ ਉਸ ਕੁੜੀ ਬਾਰੇ ਗੱਲ ਨਹੀਂ ਕਰਾਂਗੇ, ਉਸ ਮਸਲੇ ਬਾਰੇ ਗੱਲ ਨਹੀਂ ਕਰਾਂਗੇ, ਕਿਉਂਕਿ ਉਹਨਾਂ ਦਾ ਪਰਸਨਲ ਮਾਮਲਾ, ਆਪਾਂ ਵਿਊਆਂ ਖਾਤਰ ਸਵਾਦ ਨਹੀਂ ਲੈਣਾ ਹੈਗਾ। ਉਹਨਾਂ ਦਾ ਨਿਬੜ ਵੀ ਗਿਆ, ਸੋ ਆਪਾਂ ਉਸ ਮਾਮਲੇ ਨੂੰ ਖਤਮ ਕਰਦੇ ਹਾਂ। ਆਪਾਂ ਗੱਲ ਕਰਾਂਗੇ ਆਲ ਓਵਰ ਮਾਮਲੇ ਬਾਰੇ, ਕਿਉਂਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਇਹੋ ਜਿਹੇ ਮਾਮਲੇ ਵੱਧ ਰਹੇ ਨੇ। ਹਰ ਰੋਜ਼ ਤੁਹਾਨੂੰ 5-10 ਇਹੋ ਜਿਹੇ ਮਾਮਲੇ ਜਾਂ 5-10 ਵੀਡੀਓਜ਼ ਮਿਲ ਹੀ ਜਾਣਗੀਆਂ, ਜਿਹੜੀਆਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੀਕ ਹੋ ਕੇ ਸੋਸ਼ਲ ਮੀਡੀਆ ਤੇ ਆਈਆਂ ਹੁੰਦੀਆਂ। ਇਹਨਾਂ ਵੀਡੀਓਜ਼ ਨੂੰ ਲੀਕ ਕੌਣ ਕਰਦਾ, ਇਹ ਬਣਾਈਆਂ ਕਿਉਂ ਜਾਂਦੀਆਂ ਨੇ, ਇਹਨਾਂ ਪਿਛਲਾ ਕਾਰਨ ਕੀ ਆ, ਇਹ ਕਿਵੇਂ ਵਾਇਰਲ ਹੁੰਦੀਆਂ ਨੇ, ਕਾਨੂੰਨੀ ਪੱਖ ਕੀ ਨੇ? ਤੁਸੀਂ ਕਿਉਂਕਿ ਅੱਜ ਸਾਡੇ ਸਾਰਿਆਂ ਦੇ ਸਿਰ ਤੇ ਇਹ ਸਮੱਸਿਆ ਖੜੀ ਹੋਈ ਵੀ ਹੈ ਕਿ ਅਸੀਂ ਕਿਸੇ ਵੀ ਸਮੇਂ ਇਹੋ ਜਿਹੇ ਕਿਸੇ ਮਸਲੇ ਦੇ ਵਿੱਚ ਘਿਰ ਸਕਦੇ ਹਾਂ, ਤਾਂ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ, ਸਾਡੀ ਅੱਜ ਦੀ ਜਿਹੜੀ ਪੀੜ੍ਹੀ ਆ ਉਹਨੂੰ ਇਹਦੇ ਨੁਕਸਾਨਾਂ ਬਾਰੇ ਅਸੀਂ ਕਿਵੇਂ ਦੱਸ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਾਰੇ ਇਹ ਟੌਪਿਕ ਨੇ ਜਿਹੜੇ ਉਹ ਸ਼ਾਮਲ ਕੀਤੇ ਹੋਏ ਨੇ। ਜੁੜੇ ਰਹੋ ਸਾਰੀ ਵੀਡੀਓ ਦੇ ਨਾਲ, ਕੋਸ਼ਿਸ਼ ਕਰਾਂਗੇ ਕਿ ਅੰਤ ਤੱਕ ਤੁਹਾਨੂੰ ਇਹ ਸਾਰਾ ਮਸਲਾ ਧੁਰ ਤੱਕ ਸਮਝ ਆ ਜੇ। ਗੱਲ ਸ਼ੁਰੂ ਕਰਦੇ ਹਾਂ 2004 ਦੀ, ਜਿੱਥੇ ਦਿੱਲੀ ਪਬਲਿਕ ਸਕੂਲ, ਜਿਹੜਾ ਕਿ ਦਿੱਲੀ ਦੇ ਵਿੱਚ ਸਥਿਤ ਹੈ, ਉੱਥੋਂ ਦੇ ਸਟੂਡੈਂਟ ਦਾ ਇੱਕ MMS viral ਹੁੰਦਾ। ਦੋ ਸਟੂਡੈਂਟ ਸੀਗੇ, ਮੁੰਡਾ ਕੁੜੀ, ਉਹਨਾਂ ਦੀ ਆਪਦੇ ਵਿੱਚ ਇੰਟੀਮੇਟ ਹੁੰਦਿਆਂ ਦੀ, ਔਰਲ ਸੈਕਸ ਕਰਦਿਆਂ ਦੀ ਵੀਡੀਓ ਹੈ ਜਿਹੜੀ ਉਹ ਵਾਇਰਲ ਹੁੰਦੀ ਹੈ। ਵੀਡੀਓ ਹੈ ਜਿਹੜੀ ਉਹ ਮੁੰਡੇ ਦੁਆਰਾ ਬਣਾਈ ਹੋਈ ਸੀਗੀ, ਲੋ ਕੁਆਲਿਟੀ, ਜਿਹੜੇ ਉਸ ਸਮੇਂ ਦੇ ਫੋਨ ਚੱਲਦੇ ਸੀ ਕੀਬੋਰਡ ਵਾਲੇ, ਮੁੰਡੇ ਦੁਆਰਾ ਬਣਾਈ ਗਈ ਸੀ। ਉਹਨੂੰ ਬਲੂਟੁੱਥ ਦੇ ਜ਼ਰੀਏ ਇੱਕ ਦੂਜੇ ਨਾਲ ਸ਼ੇਅਰ ਕੀਤੀ ਗਈ ਤੇ ਮਾਮਲਾ ਇੰਨਾ ਵੱਧ ਗਿਆ ਕਿ ਉਸ ਵੀਡੀਓ ਦੀ ਜਿਹੜੀ ਸੀਡੀਜ਼ ਤੱਕ ਬਣਾ ਕੇ ਵੇਚੀਆਂ ਗਈਆਂ ਮਾਰਕੀਟ ਦੇ ਵਿੱਚ। ਇਹ ਦੇਸ਼ ਦਾ ਪਹਿਲਾ ਮਾਮਲਾ ਸੀਗਾ ਜਿਹੜਾ ਕਿ ਪ੍ਰਾਈਵੇਸੀ ਬ੍ਰੀਚ ਸੋਸ਼ਲ ਮੀਡੀਆ ਜਾਂ ਟੈਕਨੋਲੋਜੀ ਦੇ ਕਰਕੇ ਹੋਇਆ ਸੀ, ਜਿਹਨੇ ਸਾਰੇ ਦੇਸ਼ ਨੂੰ ਹਿਲਾਤਾ। ਵੱਡੀ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਉਹਨਾਂ ਜਵਾਕਾਂ ਦੀ ਉਮਰ 15 ਤੋਂ 16 ਸਾਲ ਦੇ ਵਿਚਕਾਰ ਸੀਗੀ। ਇਸ ਕਾਂਡ ਨੇ ਨਾ ਤਾਂ ਉਹ ਮੁੰਡੇ ਦੀ ਜ਼ਿੰਦਗੀ ਖਰਾਬ ਕੀਤੀ, ਬਲਕਿ ਕੁੜੀ ਦਾ ਵੀ ਦੇਸ਼ 'ਚ ਰਹਿਣਾ ਔਖਾ ਕਰਤਾ ਤੇ ਉਹਨੂੰ ਆਪਣੀ ਬਾਕੀ ਦੀ ਪੜ੍ਹਾਈ ਕੈਨੇਡਾ ਦੇ ਵਿੱਚ ਰਹਿ ਕੇ ਕਰਨੀ ਪਈ। ਇਹ ਸੀਗਾ ਦੇਸ਼ ਦਾ ਪਹਿਲਾ ਮਾਮਲਾ ਜਿਹੜਾ ਕਿ ਟੈਕਨੋਲੋਜੀ ਦੇ ਕਰਕੇ ਹੋਇਆ ਤੇ ਜਿਹਨੇ ਸਾਰੇ ਦੇਸ਼ ਨੂੰ ਹਿਲਾ ਦਿੱਤਾ। ਉਦੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਸ਼ਾਇਦ ਬਹੁਤਿਆਂ ਨੂੰ ਪਤਾ ਹੀ ਨਾ ਹੋਵੇ ਤੇ ਜੇ ਪਤਾ ਹੋਵੇ ਤਾਂ ਯਾਦ ਵੀ ਨਾ ਹੋਵੇ, 2022 ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇਹੋ ਜਿਹਾ ਇੱਕ ਬਹੁਤ ਵੱਡਾ ਕਾਂਡ ਹੋਇਆ ਸੀ, 60 ਤੋਂ ਵੱਧ ਵਿਦਿਆਰਥਣਾਂ ਦੀਆਂ ਨਹਾਉਂਦੇ ਹੋਏ ਦੀਆਂ ਜਾਂ ਇਹੋ ਜਿਹੀਆਂ ਵੀਡੀਓਜ਼ ਵਾਇਰਲ ਹੋਈਆਂ ਸੀ ਸੋਸ਼ਲ ਮੀਡੀਆ ਤੇ, ਜਿਹਨੇ ਸਾਰੇ ਪੰਜਾਬ ਦੇ ਵਿੱਚ ਤਹਿਲਕਾ ਮਚਾ ਦਿੱਤਾ ਸੀ। ਤੇ ਇਹ ਮਾਮਲਾ ਐਡਾ ਵੱਡਾ ਹੋ ਗਿਆ ਕਿ ਦੇਸ਼ ਹੀ, ਪੰਜਾਬ ਹੀ ਨਹੀਂ, ਸਾਰੇ ਦੇਸ਼ ਤੱਕ ਵੀ ਇਹਦੀ ਗੱਲ ਹੋਈ ਸੀ। ਇਹ ਮਸਲਾ ਇਦਾਂ ਸੀ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹੋਈ ਇੱਕ ਸਟੂਡੈਂਟ ਨੇ ਹੀ ਇਹ ਵੀਡੀਓਜ਼ ਆਪਣੇ ਬੁਆਏਫ੍ਰੈਂਡ, ਜਿਹੜਾ ਕਿ ਫੌਜ ਦੇ ਵਿੱਚ ਨੌਕਰੀ ਕਰਦਾ ਸੀ, ਉਹਦੇ ਕਹਿਣ ਤੇ ਬਣਾਈਆਂ ਸੀ ਤੇ ਉਸ ਬੁਆਏਫ੍ਰੈਂਡ, ਜਿਹੜਾ ਕਿ ਫੌਜ ਦਾ ਜਵਾਨ ਸੀ, ਉਹਨੇ ਅੱਗੇ ਸੈੱਲ ਕੀਤੀਆਂ ਇਹ ਵੀਡੀਓਜ਼। ਇਸ ਕਾਂਡ ਨੇ ਨਾ ਤਾਂ ਸਿਰਫ ਫੌਜ ਦਾ ਸਿਰ ਝੁਕਾਇਆ, ਉਹ ਇੱਕ ਬਹੁਤ ਵੱਡੇ ਦੋਸਤੀ ਦਾ ਰਿਸ਼ਤਾ ਹੁੰਦਾ ਜਿਹੜਾ, ਉਹਦੇ ਤੇ ਵੀ ਸੱਟ ਮਾਰੀ, ਕਿਉਂਕਿ ਉਸ ਕੁੜੀ ਨੇ ਉਹਦੇ ਨਾਲ ਰਹਿਣ ਵਾਲੀਆਂ, ਉਹਦੇ ਨਾਲ ਪੜ੍ਹਨ ਵਾਲੀਆਂ ਤੇ ਖਾਣ ਪੀਣ ਤੱਕ ਦੀ ਸਾਂਝ ਹੋਣੀ ਆ ਹੋਸਟਲ ਦੇ ਵਿੱਚ, ਉਹਨਾਂ ਕੁੜੀਆਂ ਦੇ ਨਾਲ ਐਡਾ ਵੱਡਾ ਧੋਖਾ ਕੀਤਾ। ਤੱਕ ਗੱਲ ਪਹੁੰਚ ਗਈ ਕਿ ਕੁਝ ਕੁੜੀਆਂ ਸੁਸਾਈਡ ਕਰਨ ਦਾ ਵੀ ਸੋਚਣ ਲੱਗੀਆਂ ਸੀ। ਉਹਨਾਂ ਮਾਪਿਆਂ ਤੇ ਕੀ ਬੀਤੀ ਹੋਊਗੀ ਜਿਨ੍ਹਾਂ ਨੇ ਉਹ ਕੁੜੀਆਂ ਉੱਥੇ ਪੜ੍ਹਨ ਭੇਜੀਆਂ ਸੀ? ਉਹਨਾਂ ਕੁੜੀਆਂ ਦਾ ਜੀਵਨ ਇਦੋਂ ਬਾਅਦ ਕਿਵੇਂ ਦਾ ਹੋਊਗਾ? ਸਿਰਫ ਤੇ ਸਿਰਫ ਇੱਕ ਛੋਟੀ ਜਿਹੀ ਗਲਤੀ, ਇੱਕ ਛੋਟੇ ਜਿਹੇ ਧੋਖੇ ਦੇ ਨਾਲ ਉਹਨਾਂ ਦੀ ਜ਼ਿੰਦਗੀ ਲਗਭਗ ਤਬਾਹ ਹੋਣ ਦੇ ਕੰਢੇ ਪਹੁੰਚ ਗਈ ਸੀ। ਇਲਾਵਾ ਜਿਹੜਾ ਹੈਗਾ ਕਿ ਪਿਛਲੇ ਕੁਝ 1-2 ਸਾਲ ਪਹਿਲਾਂ ਹੀ ਇੱਕ ਸੋਸ਼ਲ ਮੀਡੀਆ ਤੇ ਮਸ਼ਹੂਰ ਕਪਲ ਸੀਗਾ, ਜਿਹਨੂੰ ਸਾਰੇ ਕੁੱਲੜ ਪੀਜ਼ਾ ਕਪਲ ਦੇ ਨਾਮ ਤੇ ਜਾਣਦੇ ਨੇ। ਉਹਨਾਂ ਦੀ ਵੀ ਪਰਸਨਲ ਜਿਹੜੀ ਬੈੱਡ ਮੂਵਮੈਂਟਸ ਦੀ ਵੀਡੀਓ ਵਾਇਰਲ ਹੋਈ ਸੀ। ਹਾਲਾਂਕਿ ਉਹ ਵੀਡੀਓ ਉਹਨਾਂ ਨੇ ਆਪ ਹੀ ਬਣਾਈ ਸੀ, ਇੱਕ ਭਰੋਸੇਯੋਗ ਰਿਲੇਸ਼ਨ ਸੀਗਾ ਤੇ ਦੋਵਾਂ ਦੀ ਕੰਸੈਂਟ ਵਜੋਂ ਹੀ ਬਣੀ ਹੋਈ ਵੀਡੀਓ ਸੀ, ਪਰ ਉਹਨਾਂ ਦੇ ਕਹਿਣ ਅਨੁਸਾਰ ਅਸੀਂ ਫੋਨ ਰਿਪੇਅਰ ਕਰਨ ਦਿੱਤਾ ਹੋਇਆ ਸੀ ਤੇ ਉਸ ਤੋਂ ਬਾਅਦ ਕਿਸੇ ਨੇ ਸਾਡੀ ਵੀਡੀਓ ਹੈਗੀ ਆ ਵਾਇਰਲ ਕਰਤੀ। ਇੰਨਾ ਧੱਕਾ ਲੱਗਾ, ਸੈਟਬੈਕ ਲੱਗਾ ਕਿ ਉਹਨਾਂ ਨੂੰ ਦੇਸ਼ ਛੱਡ ਕੇ ਇੰਗਲੈਂਡ ਜਾ ਕੇ ਰਹਿਣਾ ਪਿਆ। ਸੀਗੇ ਕੁਝ ਕਿੱਸੇ ਜਿਹੜੇ ਕਿ ਇਹਨਾਂ ਮੀਡੀਆ ਤੇ ਜਿਹੜੀਆਂ ਪਰਸਨਲ ਵੀਡੀਓਜ਼ ਲੀਕ ਹੋਈਆਂ, ਉਹਨਾਂ ਕਰਕੇ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਾਈਪ ਬਣੀ। ਪਰ ਇਹ ਸਾਰੇ ਵੱਡੇ ਮਸਲੇ ਸੀਗੇ, ਇਹਨਾਂ ਤੋਂ ਬਿਨਾਂ ਵੀ ਬਹੁਤ ਛੋਟੇ-ਛੋਟੇ ਮਸਲੇ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤੁਸੀਂ ਟੈਲੀਗ੍ਰਾਮ ਚੈਨਲਾਂ ਤੇ ਜਾਓ ਤਾਂ ਤੁਹਾਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੀਡੀਓਜ਼ ਮਿਲ ਜਾਣਗੀਆਂ, ਭਰੋਸੇ ਦੇ ਪਲਾਂ ਦੌਰਾਨ ਬਣਾਈਆਂ ਗਈਆਂ ਸੀ ਤੇ ਇੱਕ ਛੋਟੀ ਜਿਹੀ ਚੀਟਿੰਗ ਦੇ ਕਰਕੇ, ਕਿਸੇ ਬੰਦੇ ਦੇ ਧੋਖੇ ਦੇ ਕਰਕੇ ਉਹ ਵੀਡੀਓਜ਼ ਸੋਸ਼ਲ ਮੀਡੀਆ ਤੇ ਆਮ ਪਬਲਿਕ ਵਿੱਚ ਆਈਆਂ। ਗੱਲ ਕਰਦੇ ਹਾਂ ਕਿ ਲੋਕ ਆਪਣੇ ਬਹੁਤ ਹੀ ਨਿੱਜੀ ਪਲਾਂ ਨੂੰ ਰਿਕਾਰਡ ਕਿਉਂ ਕਰਦੇ ਨੇ ਤੇ ਜੇ ਕਰਦੇ ਨੇ ਤਾਂ ਇਹ ਵੀਡੀਓਜ਼ ਵਾਇਰਲ ਕਿਉਂ ਹੁੰਦੀਆਂ? ਜਿਵੇਂ ਜਿਵੇਂ ਤਕਨੀਕ ਵਧੀ ਹੈ, ਹਰੇਕ ਦੇ ਹੱਥਾਂ ਵਿੱਚ ਫੋਨ ਪਹੁੰਚਦਾ ਜਾਂਦਾ ਹੈ। ਫੋਨ ਤੇ ਅਡਲਟ ਕੰਟੈਂਟ ਹਰੇਕ ਦੀ ਪਕੜ ਵਿੱਚ ਹੈ, ਜਿਹਨੂੰ ਦੇਖ ਕੇ ਨੌਜਵਾਨਾਂ ਵਿੱਚ ਉਹੋ ਜਿਹਾ ਕਰਨ ਦਾ ਇੱਕ ਥ੍ਰਿਲ ਜਨਮ ਲੈਂਦਾ। ਉਹ ਖੁਦ ਨੂੰ ਪੋਰਨ ਸਟਾਰ ਵਜੋਂ ਸ਼ੋਅ ਕਰਨਾ ਚਾਹੁੰਦੇ ਨੇ ਤੇ ਸਭ ਤੋਂ ਪਹਿਲੀ ਵਜ੍ਹਾ ਇਹੀ ਹੈ ਬੈੱਡ ਮੂਵਮੈਂਟਸ ਨੂੰ ਕੈਮਰੇ ਤੇ ਕੈਦ ਕਰਨ ਦਾ। ਇਹਦੀ ਕੋਈ ਤੁਕ ਨਹੀਂ ਬਣਦੀ ਹੈਗੀ, ਤੁਸੀਂ ਕਹੋ ਇਹ ਕੀ ਗੱਲ ਹੈ, ਪਰ ਆਪਣੀ ਈਗੋ ਨੂੰ ਗ੍ਰੈਟੀਫਾਈ ਕਰਨ ਦੇ ਲਈ ਇਹੋ ਜਿਹੀਆਂ ਚੀਜ਼ਾਂ ਅੱਜ ਦੇ ਯੂਥ ਵਜੋਂ ਕੀਤੀਆਂ ਜਾ ਰਹੀਆਂ ਨੇ, ਜਿਹੜੀ ਕਿ ਬਹੁਤ ਚਿੰਤਾ ਦਾ ਵਿਸ਼ਾ। ਅਗਲਾ ਕਾਰਨ ਆਪਣੇ ਪਾਰਟਨਰ ਨੂੰ ਕਾਬੂ ਵਿੱਚ ਰੱਖਣ ਲਈ ਹੈ, ਤਾਂ ਕਿ ਉਹ ਰਿਸ਼ਤੇ ਤੋਂ ਮੁੱਕਰੇ ਜਾਂ ਕਿਸੇ ਵੀ ਤਰ੍ਹਾਂ ਦੀ ਹੇਠ ਉੱਤੋਂ ਹੁੰਦੀ ਆ ਤਾਂ ਉਹਨੂੰ ਬਲੈਕਮੇਲ ਕੀਤਾ ਜਾ ਸਕੇ। ਵਿੱਚ ਇਹ ਵੀਡੀਓਜ਼ ਮੁੰਡੇ ਵੱਲੋਂ ਬਣਾਈ ਜਾਂ ਪ੍ਰੈਸ਼ਰ ਪਾ ਕੇ ਮੰਗਵਾਈ ਜਾਂਦੀ ਹੈ ਤਾਂ ਕਿ ਮੇਲ ਡੋਮੀਨੈਂਸ ਆ ਜਿਹੜੀ ਉਹ ਬਣੀ ਰਹੇ। ਪਰ ਇਹ ਵੀਡੀਓਜ਼ ਕਿਵੇਂ ਵੀ ਰਿਕਾਰਡ ਕੀਤੀਆਂ ਗਈਆਂ ਹੋਣ, ਇਹ ਬਹੁਤ ਭਰੋਸੇ ਦੇ ਪਲ ਹੁੰਦੇ ਨੇ। ਜਦੋਂ ਵੀ ਕੋਈ ਇਹੋ ਜਿਹੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਇਕੱਲਾ ਭਰੋਸਾ ਹੀ ਨਹੀਂ ਟੁੱਟਦਾ, ਰਿਸ਼ਤਾ, ਉਹਦੀ ਪਵਿੱਤਰਤਾ, ਪਰਿਵਾਰਾਂ ਤੇ ਪੀੜਤ ਧਿਰ ਦੀ ਇੱਜ਼ਤ ਵੀ ਰੁਲ ਜਾਂਦੀ ਆ। ਇਹਨਾਂ ਵੀਡੀਓਜ਼ ਨੂੰ ਵਾਇਰਲ ਕਰਨ ਪਿੱਛੇ ਜਿਹੜੇ ਕਾਰਨ ਨੇ, ਉਹਨਾਂ ਵਿੱਚੋਂ ਇੱਕ ਕਾਰਨ ਮੈਂ ਪਹਿਲਾਂ ਦੱਸ ਕੇ ਆਇਆ ਕਿ ਰਿਸ਼ਤੇ ਨੂੰ ਕੰਟਰੋਲ ਵਿੱਚ ਰੱਖਣ ਲਈ ਬਣਾਈਆਂ ਗਈਆਂ ਕਲਿੱਪਸ ਰਿਸ਼ਤੇ ਦੇ ਖਤਮ ਜਾਂ ਇੱਕ ਜਾਣੇ ਦੇ ਬੇਈਮਾਨੀ ਕਰਨ ਤੇ ਵਾਇਰਲ ਕੀਤੀਆਂ ਜਾਂਦੀਆਂ ਹਨ, ਤਾਂ ਕਿ ਉਹਨੂੰ ਸਬਕ ਸਿਖਾ ਦਿੱਤਾ ਜਾਵੇ। ਦੂਸਰਾ, ਵੀਡੀਓਜ਼ ਨੂੰ ਵਾਇਰਲ ਕਰਕੇ ਉਹਨਾਂ ਨੂੰ ਹਟਾਉਣ ਦੇ ਲਈ ਕਈ ਵਾਰੀ ਪੈਸੇ ਦੀ ਮੰਗ ਵੀ ਕੀਤੀ ਜਾ ਸਕਦੀ ਹੈ, ਜਿਹਨੂੰ ਸੈਕਸ ਐਕਸਟੋਰਸ਼ਨ ਕਹਿੰਦੇ ਨੇ। ਮੰਨ ਲਓ ਕਿ ਤੁਹਾਡੀ ਵੀਡੀਓ ਗਲਤੀ ਨਾਲ ਕਿਸੇ ਦੇ ਹੱਥ ਲੱਗ ਗਈ, ਤਾਂ ਉਹ ਵਾਇਰਲ ਕਰ ਦੂਗਾ ਇੱਕ ਛੋਟੇ ਜਿਹੇ ਪੱਧਰ ਦੇ ਲੋਕਾਂ ਤੱਕ ਤੇ ਬਾਅਦ 'ਚ ਤੁਹਾਨੂੰ ਬਲੈਕਮੇਲ ਕਰੂਗਾ ਕਿ ਜਾਂ ਸਾਨੂੰ ਪੈਸੇ ਦੇ ਤੇ ਜਾਂ ਅਸੀਂ ਵੀਡੀਓਜ਼ ਅੱਗੇ ਵਾਇਰਲ ਕਰਦੇ ਹਾਂ। ਕਿ ਕਈ ਵਾਰੀ ਫੋਨ ਨੂੰ ਆਪਣਾ ਰਿਪੇਅਰ ਕਰਨ ਲਈ ਦਿੰਦੇ ਆ, ਤਾਂ ਉੱਥੇ ਵੀ ਸਾਡੀਆਂ ਜਿਹੜੀਆਂ ਫੋਨ ਦੇ ਵਿੱਚ ਸਾਡੀਆਂ ਪਰਸਨਲ ਮੂਮੈਂਟਸ ਜਾਂ ਪਰਸਨਲ ਵੀਡੀਓਜ਼ ਨੇ ਰਿਕਾਰਡ ਕੀਤੀਆਂ ਹੋਈਆਂ ਨੇ, ਉਹ ਕੋਈ ਵੀ ਅਣਜਾਣ ਬੰਦਾ, ਕੋਈ ਵੀ ਗਲਤ ਅਨਸਰ ਉਹਨਾਂ ਨੂੰ ਵਾਇਰਲ ਕਰ ਦਿੰਦਾ। ਇਸ ਤੋਂ ਬਾਅਦ ਜਿਹੜਾ ਇੱਕ ਬਹੁਤ ਵੱਡਾ ਖਤਰਾ, ਜਿਹਤੋਂ ਅਸੀਂ ਕਦੇ ਵੀ ਨਹੀਂ ਬਚ ਸਕਦੇ, ਉਹ ਹੈ ਡੀਪ ਫੇਕ, ਇੱਕ ਅਜਿਹੀ ਟੈਕਨੋਲੋਜੀ ਜਿਹਦੇ ਵਿੱਚ ਕਿਸੇ ਦੀ ਵੀ ਵੀਡੀਓ ਕਿਸੇ ਵੀ ਤਰੀਕੇ ਦੇ ਨਾਲ ਬਣਾਈ ਜਾ ਸਕਦੀ। ਇਹ ਟੈਕਨੋਲੋਜੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਖਤਰਨਾਕ ਰੂਪ ਲੈ ਚੁੱਕੀ ਹੈ। ਪਿੱਛੇ ਜੇ ਤੁਸੀਂ ਦੇਖਿਆ ਹੋਊਗਾ ਕਿ ਅਦਾਕਾਰ ਮੈਂਡੀ ਤੱਖਰ ਦੀ ਇੱਕ ਵੀਡੀਓ ਇਸੇ AI technology ਦੇ ਨਾਲ ਬਣਾ ਕੇ ਵਾਇਰਲ ਕੀਤੀ ਗਈ ਸੀ, ਜਿਹਦੇ ਨਾਲ ਉਸ ਐਕਟਰਸ ਨੂੰ ਬਹੁਤ ਜ਼ਿਆਦਾ ਸਮੇਂ ਦੇ ਲਈ ਡਿਪਰੈਸ਼ਨ 'ਚ ਰਹਿਣਾ ਪਿਆ ਸੀ। ਸੋ ਜਿਹੜੀ ਡੀਪ ਫੇਸ ਟੈਕਨੋਲੋਜੀ ਆ, ਇਹਦੇ ਵਿੱਚ ਹੁੰਦਾ ਇਹ ਹੈ ਕਿ ਤੁਹਾਡਾ ਫੇਸ ਕਿਤੋਂ ਵੀ ਤੁਹਾਡੇ ਸੋਸ਼ਲ ਮੀਡੀਆ ਜਾਂ ਕਿਤੇ ਵੀ ਤੁਸੀਂ ਫੋਟੋ ਪਾਈ ਆ, ਉੱਥੋਂ ਲੈ ਕੇ AI ਦੇ ਨਾਲ ਤੁਹਾਡੀ ਅਡਲਟ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਸਕਦੀ ਆ। ਸੋ ਸਾਨੂੰ ਇਹ ਤੋਂ ਟੈਕਨੋਲੋਜੀ ਤੋਂ ਬਚਣ ਦੇ ਲਈ ਬਹੁਤ ਸਾਰੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਆ। ਆਪਣੀਆਂ ਫੋਟੋਜ਼, ਆਪਣੀਆਂ ਪਰਿਵਾਰ ਦੀਆਂ ਫੋਟੋ ਸੋਸ਼ਲ ਮੀਡੀਆ ਤੋਂ ਪਾਉਣ ਤੇ ਬਚਣਾ ਚਾਹੀਦਾ, ਜਿਹੜਾ ਕਿ ਅੱਜ ਦੇ ਸਮੇਂ 'ਚ ਸੰਭਵ ਨਹੀਂ ਹੈ, ਪਰ ਸਾਨੂੰ ਆਪਦੇ ਪਰਿਵਾਰ ਦੀ ਇੱਜ਼ਤ ਦੇ ਲਈ ਇਹਨਾਂ ਚੀਜ਼ਾਂ ਨੂੰ, ਇਹਨਾਂ ਕਦਮਾਂ ਨੂੰ ਚੱਕਣਾ ਪਊਗਾ। ਹੁਣ ਗੱਲ ਕਰਦੇ ਹਾਂ ਕਿ ਇਹ ਵੀਡੀਓਜ਼ ਸਪਰੈਡ ਕਿਵੇਂ ਹੁੰਦੀਆਂ, ਇੰਨੀ ਤੇਜ਼ੀ ਦੇ ਨਾਲ ਬਾਜ਼ਾਰ ਦੇ ਵਿੱਚ ਆ ਕਿਵੇਂ ਜਾਂਦੀਆਂ, ਸੋਸ਼ਲ ਮੀਡੀਆ ਤੇ ਆਮ ਪਬਲਿਕ ਹਰੇਕ ਦੇ ਹੱਥਾਂ ਦੇ ਵਿੱਚ ਇਹ ਵੀਡੀਓਜ਼ ਕਿਵੇਂ ਪਹੁੰਚ ਜਾਂਦੀਆਂ। ਤਾਂ ਇਹਦਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਪਲੇਟਫਾਰਮ ਆ ਟੈਲੀਗ੍ਰਾਮ। ਤੁਸੀਂ ਸਾਰਿਆਂ ਨੇ ਇਹਦਾ ਨਾਮ ਸੁਣਿਆ ਹੋਊਗਾ। ਇਹ ਬਹੁਤ ਵਧੀਆ ਸੋਸ਼ਲ ਮੀਡੀਆ ਦਾ ਮਾਧਿਅਮ ਆ, ਜਿੱਥੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਮੂਵੀ, ਕਿਸੇ ਵੀ ਤਰ੍ਹਾਂ ਦੀ ਕਿਤਾਬ ਇੱਕ ਸਰਚ ਦੇ ਮਾਰ ਕੇ ਲੱਭ ਸਕਦੇ ਹੋ, ਪਰ ਇਹ ਮਾੜੇ ਅਨਸਰ ਵੀ ਇਹਨੂੰ ਯੂਜ਼ ਕਰਦੇ ਨੇ। ਟੈਲੀਗ੍ਰਾਮ ਤੇ ਇਹੋ ਜਿਹੀਆਂ ਵੀਡੀਓਜ਼ ਸਭ ਤੋਂ ਵੱਧ ਵਾਇਰਲ ਕੀਤੀਆਂ ਜਾਂਦੀਆਂ ਨੇ। ਇਹਦਾ ਸਭ ਤੋਂ ਵੱਡਾ ਕਾਰਨ ਸਭ ਤੋਂ ਪਹਿਲਾਂ ਤਾਂ ਕਿ ਇਹਦੀ ਜਿਹੜੀ ਇੱਕ ਚੈਟ ਜਿਹੜਾ ਗਰੁੱਪ ਆ, ਉਹਦੀ ਕੈਪੇਬਿਲਿਟੀ ਆ ਮੈਂਬਰਸ ਦੀ, ਉਹ 2 ਲੱਖ ਤੋਂ ਵੀ ਵੱਧ ਆ, ਜਿਹੜੀ ਕਿ WhatsApp ਤੇ ਸਿਰਫ 1024 ਹੈ। ਦੂਸਰਾ, ਜਿਹੜਾ ਵੀ ਇਹ ਤੇ ਕੰਟੈਂਟ ਸ਼ੇਅਰ ਕੀਤਾ ਜਾਂਦਾ, ਉਹਦੀ ਵੱਧ ਤੋਂ ਵੱਧ ਕੁਆਲਿਟੀ 2 GB ਤੱਕ ਤੁਸੀਂ ਇਹ ਤੇ ਸ਼ੇਅਰ ਕਰ ਸਕਦੇ ਹੋ। ਇਹ ਵੀ ਇੱਕ ਵੱਡਾ ਕਾਰਨ ਹੈ ਕਿ ਲੋਕ ਇਹੋ ਜਿਹਾ ਕੰਟੈਂਟ ਇਹ ਤੇ ਸ਼ੇਅਰ ਕਰਦੇ ਆ। ਤੀਸਰਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਗਰੀ ਜਿਹੜੀ ਤੁਹਾਨੂੰ ਚਾਹੀਦੀ ਆ, ਉਹ ਲੱਭਣ ਦੇ ਲਈ ਕਿਸੇ ਵੀ ਗਰੁੱਪ ਦੇ ਵਿੱਚ ਸ਼ਾਮਲ ਹੋਣਾ ਜ਼ਰੂਰੀ ਨਹੀਂ। ਤੁਸੀਂ ਜਸਟ ਨਾਮ ਭਰ ਕੇ ਸਰਚ ਮਾਰਨੀ ਹੈ ਤੇ ਉਹ ਚੀਜ਼ ਤੁਹਾਨੂੰ ਮਿਲ ਜੂਗੀ।
ਜਿਹੜਾ ਵੱਡਾ ਕਾਰਨ ਹੈਗਾ ਕਿ WhatsApp ਤੇ ਤੁਹਾਡੀ ਆਈਡੈਂਟੀਟੀ ਆ, ਉਹ ਆਸਾਨੀ ਦੇ ਨਾਲ ਪਛਾਣੀ ਜਾ ਸਕਦੀ ਹੈ ਤੁਹਾਡੇ ਫੋਨ ਨੰਬਰ ਤੋਂ, ਪਰ ਟੈਲੀਗ੍ਰਾਮ ਇਹ ਚੀਜ਼ ਤੋਂ ਉੱਤੇ ਆ। ਕੋਈ ਵੀ ਤੁਹਾਨੂੰ ਤੁਹਾਡੀ ਆਈਡੈਂਟੀਟੀ ਨੂੰ ਟੈਲੀਗ੍ਰਾਮ ਦੇ ਰਾਹੀਂ ਪਛਾਣ ਨਹੀਂ ਸਕਦਾ। ਸੋ ਇਹੀ ਕਾਰਨ ਹੈ ਕਿ ਟੈਲੀਗ੍ਰਾਮ ਜਿਹੜਾ ਇਹੋ ਜਿਹੇ ਕੰਟੈਂਟ ਨੂੰ ਵਾਇਰਲ ਕਰਨ ਦੇ ਲਈ ਉਹਨਾਂ ਲੋਕਾਂ ਦੀ ਪਹਿਲੀ ਪਸੰਦ ਹੈ, ਤੇ ਤਾਂ ਹੀ ਹੈ ਕਿ ਇੱਕੋ ਕਲਿੱਕ ਦੇ ਨਾਲ ਲੱਖਾਂ ਲੋਕਾਂ ਤੱਕ ਵੀਡੀਓ ਕੁਝ ਮਿੰਟਾਂ ਤੱਕ ਪਹੁੰਚ ਜਾਂਦੀ ਹੈ, ਤੇ ਜਦੋਂ ਨੂੰ ਸਾਨੂੰ ਪਤਾ ਲੱਗਦਾ, ਉਦੋਂ ਨੂੰ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਆਪਾਂ ਗੱਲ ਕਰਦੇ ਹਾਂ ਕਿ ਜਦੋਂ ਵੀ ਕਿਸੇ ਵੀ ਬੰਦੇ ਜਾਂ ਕੁੜੀ ਦੀ ਇਹੋ ਜਿਹੀ ਵੀਡੀਓ ਵਾਇਰਲ ਹੁੰਦੀ ਆ ਤਾਂ ਉਹ 'ਤੇ ਪ੍ਰਭਾਵ ਕੀ ਪੈਂਦਾ। ਆਪਾਂ ਜਾਣਦੇ ਕਿ ਪੰਜਾਬ ਆ ਜਿਹੜਾ, ਇੱਥੇ ਇੱਜ਼ਤ ਨੂੰ ਬਹੁਤ ਜ਼ਿਆਦਾ ਮਾਇਨੇ ਦਿੱਤੇ ਜਾਂਦੇ ਆ। ਕਿਸੇ ਵੀ ਬੰਦੇ ਦੀ, ਭਾਵੇਂ ਉਹ ਜਿੱਡਾ ਮਰਜ਼ੀ ਖੱਚ ਹੋਵੇ, ਉਹਦੀ ਸਮਾਜ ਦੇ ਵਿੱਚ ਇੱਜ਼ਤ ਉਹਨੇ ਬਚਾ ਕੇ ਰੱਖਣ ਦੀ ਆਪਦੀ ਪੂਰੀ ਵਾਹ ਲਾਉਂਦਾ। ਪਰ ਜਦੋਂ ਇਹੋ ਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਆ ਤਾਂ ਸਾਡੀ ਕਮਿਊਨਿਟੀ ਬਾਹਰਲੇ ਦੇਸ਼ਾਂ ਵਾਂਗੂ ਉਸ ਬੰਦੇ ਨੂੰ ਪੀੜਤ ਧਿਰ ਜਾਣ ਕੇ ਉਹਨੂੰ ਸਪੋਰਟ ਕਰਨ ਦੀ ਥਾਂ ਤੇ ਉਹਨੂੰ ਮਿਹਣੇ ਮਾਰਦੀ ਆ, ਜਿਹਦੇ ਨਾਲ ਉਹ ਬੰਦੇ ਦਾ ਆਪਦੇ ਰਿਸ਼ਤੇਦਾਰਾਂ, ਆਪਦੇ ਦੋਸਤਾਂ ਜਾਂ ਆਮ ਪਬਲਿਕ ਦੇ ਵਿੱਚ ਆਉਣਾ ਜਿਉਣਾ ਦੁੱਭਰ ਹੋ ਕੇ ਰਹਿ ਜਾਂਦਾ। ਐਵੇਂ ਕੁੱਲੜ ਪੀਜ਼ੇ ਵਾਲਿਆਂ ਨੂੰ ਦੇਸ਼ ਛੱਡ ਕੇ ਜਾਣਾ ਪਿਆ ਸੀ, ਤੇ ਹੋਰ ਇਹੋ ਜਿਹੇ ਬਹੁਤ ਕਾਰਨ ਨੇ ਜਿਹੜੇ ਲੋਕ ਇਹੋ ਜਿਹੀ ਗਲਤੀ ਨਾਲ ਸਮਾਜ ਦੇ ਵਿੱਚ ਨਿਸ਼ਾਨੇ ਤੇ ਆ ਜਾਂਦੇ ਨੇ ਤੇ ਬਾਅਦ ਚ ਉਹਨਾਂ ਦਾ ਜਿਉਣਾ ਜਾਂ ਬਾਹਰ ਨਿਕਲਣਾ ਦੁੱਭਰ ਹੋ ਜਾਂਦਾ। ਤੇ ਜਿਹੜੇ ਪਰਿਵਾਰਕ ਰਿਸ਼ਤੇ ਹੁੰਦੇ ਨੇ, ਜਦੋਂ ਮੰਨ ਲਓ ਕਿਸੇ ਕੁੜੀ ਜਾਂ ਮੁੰਡੇ ਦੀ ਇਹੋ ਜਿਹੀ ਸ਼ਿਕਾਇਤ ਆਉਂਦੀ ਹੈ ਜਾਂ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਹਨਾਂ ਨੂੰ ਫੋਰਸਲੀ ਵਿਆਹ ਦਿੱਤਾ ਜਾਂਦਾ ਇਹੋ ਜਿਹੇ ਬੰਦੇ ਨਾਲ ਜਿਨ੍ਹਾਂ ਨੂੰ ਉਹ ਪਸੰਦ ਨਹੀਂ ਕਰਦੇ ਹੈਗੇ ਜਾਂ ਉਹਨਾਂ ਦੇ ਕੈਪੇਬਲ ਨਹੀਂ ਹੈਗਾ। ਹਾਲਾਂਕਿ ਇਹਦੇ 'ਚ ਕੋਈ ਸ਼ੱਕ ਨਹੀਂ ਉਹਨਾਂ ਨੇ ਗਲਤੀ ਕੀਤੀ ਹੁੰਦੀ ਆ, ਪਰ ਇਹ ਇੱਕ ਇਹੋ ਜਿਹੀ ਸਜ਼ਾ, ਜਿਵੇਂ ਕਿ ਹੁਣ ਆਪਾਂ ਗੱਲ ਕਰ ਹੀ ਲਈਏ ਕਿ ਉੱਪਲ ਫਾਰਮ ਵਾਲੇ ਮਸਲੇ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਸਲਾਹ ਦਿੱਤੀ ਕਿ ਉਸੇ ਮੁੰਡੇ ਦੇ ਨਾਲ ਇਸ ਕੁੜੀ ਦਾ ਵਿਆਹ ਕਰ ਦਿੱਤਾ ਜਾਵੇ, ਪਰ ਉਹ ਬੰਦਾ ਜੇ ਮੰਨ ਲਿਆ ਜੀ ਉਹਨੇ ਵੀਡੀਓਜ਼ ਵਾਇਰਲ ਕੀਤੀਆਂ ਤਾਂ ਉਹਨੇ ਇੱਕ ਹਿਸਾਬ ਦਾ ਧੋਖਾ ਕੀਤਾ ਕਿ ਧੋਖੇਬਾਜ਼ ਬੰਦੇ ਦੇ ਨਾਲ ਸਾਰੀ ਉਮਰ ਕੁੜੀ ਰਹਿ ਸਕੂਗੀ? ਸੋ ਸਾਡੇ ਸਮਾਜ ਦੇ ਵਿੱਚ ਇਹ ਵੀ ਚੀਜ਼ਾਂ ਬਹੁਤ ਜ਼ਿਆਦਾ ਨੇ ਕਿ ਅਸੀਂ ਪੀੜਤ ਬੰਦੇ ਦਾ ਪੱਖ ਨਹੀਂ ਸਮਝਦੇ ਹੈਗੇ, ਜਸਟ ਉਹ 'ਤੇ ਧੱਕਾ ਕਰਦੇ ਆ, ਉਹਨੂੰ ਮਿਹਣੇ ਮਾਰਦੇ ਆ, ਜਿਹੜਾ ਕਿ ਉਸ ਬੰਦੇ ਦੀ ਜ਼ਿੰਦਗੀ ਦੇ ਲਈ ਬਹੁਤ ਨੈਗੇਟਿਵ ਤਰੀਕੇ ਦੇ ਨਾਲ ਰੋਲ ਅਦਾ ਕਰਦਾ ਤੇ ਉਹ ਸਾਰੀ ਉਮਰ ਇਸ ਧੱਕੇ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ। ਹੁਣ ਗੱਲ ਕਰਦੇ ਹਾਂ ਕਿ ਅਸੀਂ ਇਹ ਤੋਂ ਬਚ ਕਿਵੇਂ ਸਕਦੇ ਹਾਂ। ਸਾਨੂੰ ਕਾਨੂੰਨ ਹੈ ਜਿਹੜਾ, ਸਾਈਬਰ ਸੈੱਲ ਬਣਾਏ ਹੋਏ ਨੇ ਸਰਕਾਰ ਨੇ, ਬਹੁਤ ਸਾਰੀਆਂ ਧਾਰਾਵਾਂ ਨੇ ਜਿਹਦੇ ਵਿੱਚ ਕਿਸੇ ਦੇ ਵੀ ਕੰਸੈਂਟ ਤੋਂ ਬਿਨਾਂ ਵੀਡੀਓ ਬਣਾਈ ਜਾਂਦੀ ਆ ਜਾਂ ਵਾਇਰਲ ਕੀਤੀ ਜਾਂਦੀ ਆ, 10 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਜੁਰਮਾਨਾ ਹੋ ਸਕਦਾ। ਤੁਹਾਡੇ ਚੋਂ ਕੱਲ੍ਹ ਨੂੰ ਕਿਸੇ ਦੀ ਵੀ ਇਹੋ ਜਿਹੀ ਵੀਡੀਓ ਵਾਇਰਲ ਹੁੰਦੀ ਹੈ ਜਾਂ ਤੁਸੀਂ ਕਿਸੇ ਦੀ ਵੀਡੀਓ ਵਾਇਰਲ ਹੁੰਦੀ ਦੇਖਦੇ ਹੋ ਤਾਂ ਤੁਸੀਂ ਚੁੱਪ ਕਰਕੇ ਨਹੀਂ ਬੈਠਣਾ ਹੈਗਾ। ਗਵਰਨਮੈਂਟ ਸਾਈਬਰ ਸੈੱਲ ਆ ਜਿਹੜਾ ਗਵਰਨਮੈਂਟ ਦਾ, ਉਹ ਇੱਕ ਹੈਲਪਲਾਈਨ ਨੰਬਰ ਉਹਨੇ ਜਾਰੀ ਕੀਤਾ ਹੋਇਆ 1930, ਉੱਤੇ ਕਾਲ ਕਰਕੇ ਆਪਣੀ ਕੰਪਲੇਂਟ ਆ ਜਿਹੜੀ ਦਰਜ ਕਰਾ ਸਕਦੇ ਹੋ ਤੇ ਗਵਰਨਮੈਂਟ ਦਾ ਸਾਈਬਰ ਸੈੱਲ ਉਸ ਵੀਡੀਓ ਨੂੰ ਰਿਮੂਵ ਕਰਨ ਦੇ ਵਿੱਚ ਤੁਹਾਡੀ ਮਦਦ ਕਰੂਗਾ। ਇਸ ਤੋਂ ਬਾਅਦ ਸੁਸਾਇਟੀ ਦਾ ਕੀ ਰੋਲ ਆ, ਜਿਹੜਾ ਕਿ ਸਭ ਤੋਂ ਵੱਡੀ ਤੇ ਇੰਪੋਰਟੈਂਸ ਗੱਲ ਆ। ਜਦੋਂ ਵੀ ਕਿਸੇ ਜਵਾਕ ਦੀ ਇਹੋ ਜਿਹੀ ਵੀਡੀਓ ਵਾਇਰਲ ਹੁੰਦੀ ਆ, ਉਹਨੇ ਗਲਤੀ ਕਰ ਲਈ, ਕੋਈ ਡਾਊਟ ਨਹੀਂ ਹੈਗਾ, ਇੱਕ ਜਜ਼ਬਾਤਾਂ 'ਚ ਬਹਿ ਕੇ ਜਾਂ ਇਮੋਸ਼ਨਲ 'ਚ ਬਹਿ ਕੇ ਜਾਂ ਕਿਸੇ ਭਰੋਸੇ ਦੇ ਤਹਿਤ ਉਹਨੇ ਇਹ ਗਲਤੀ ਕਰ ਲਈ, ਪਰ ਸਾਡੇ ਸਾਰੇ ਸਮਾਜ ਦਾ ਇਹ ਫਰਜ਼ ਬਣਦਾ ਕਿ ਉਹਨੂੰ ਇੱਕ ਗੁਨੇਗਾਰ ਦੀ ਤਰ੍ਹਾਂ ਨਾ ਦੇਖਿਆ ਜਾਵੇ, ਉਹਨੂੰ ਇੱਕ ਪੀੜਤ ਧਿਰ ਦੇ ਵਜੋਂ ਦੇਖਿਆ ਜਾਵੇ, ਉਹਨੂੰ ਸਮਾਜ ਦੇ ਵਿੱਚ ਦੁਬਾਰੇ ਵਿਚਰਨ ਦਾ ਮੌਕਾ ਦੇਣਾ ਚਾਹੀਦਾ, ਉਹਨੂੰ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਮਿਹਣੇ ਮਾਰਨੇ ਚਾਹੀਦੇ ਆ।
ਮਾਂ ਪਿਓ ਸਾਰੀ ਉਮਰ ਮੂੰਹ ਚੱਕਣ ਜੋਗਾ ਨਹੀਂ ਰਹਿੰਦਾ ਹੁੰਦਾ, ਕਿਉਂਕਿ ਸਾਡੀ ਸੁਸਾਇਟੀ ਹੈ ਜਿਹੜੀ ਇਹ ਛੱਡਦੀ ਹੋਈ ਨਹੀਂ ਮਿਹਣੇ ਮਾਰਨ ਨੂੰ। ਸੋ ਉਹਦੇ ਮਾਂ ਪਿਓ ਨੂੰ ਵੱਧ ਇੱਜ਼ਤ ਦੇਣੀ ਚਾਹੀਦੀ ਆ, ਉਹਨਾਂ ਨੂੰ ਕਹਿਣਾ ਚਾਹੀਦਾ ਕੋਈ ਗੱਲ ਨਹੀਂ, ਗਲਤੀਆਂ ਹੁੰਦੀਆਂ, ਬੰਦੇ ਤੋਂ ਹੀ ਹੁੰਦੀਆਂ, ਹੌਸਲਾ ਦੇਣਾ ਚਾਹੀਦਾ ਤਾਂ ਕਿ ਉਹ ਬੰਦਾ ਆਪਦੀ ਜ਼ਿੰਦਗੀ ਦੁਬਾਰੇ ਸ਼ੁਰੂ ਕਰ ਲੂ। ਕਿਉਂਕਿ ਇਹ ਕੁਝ ਪਤਾ ਨਹੀਂ ਹੈਗਾ, ਸਾਡੀ ਅੱਜ ਦੀ ਟੈਕਨੋਲੋਜੀ ਕਹਿ ਲਓ ਜਾਂ ਅੱਜ ਦੇ ਜ਼ਮਾਨੇ ਦਾ, ਕਿਸੇ ਨਾਲ ਵੀ ਇਹ ਘਟਨਾ ਹੋ ਸਕਦੀ ਹੈ। ਅੱਜ ਕਿਸੇ ਦੇ ਧੀ ਪੁੱਤ ਨਾਲ ਹੋਈ ਹੈ, ਕੱਲ੍ਹ ਨੂੰ ਸਾਡੇ ਧੀ ਪੁੱਤ ਨਾਲ ਹੋ ਸਕਦੀ ਆ। ਸੋ ਸਾਨੂੰ ਸਵਾਦ ਲੈਣ ਦੀ ਥਾਂ ਇਹ ਚੀਜ਼ ਨੂੰ ਬਹੁਤ ਸੀਰੀਅਸ ਹੋ ਕੇ ਇਸ ਚੀਜ਼ ਦਾ ਸਾਹਮਣਾ ਕਰਨਾ ਚਾਹੀਦਾ। ਸਮਾਜ ਦੇ ਜਿਹੜੇ ਮਾੜੇ ਅਨਸਰ ਆ, ਉਹਨਾਂ ਤੇ ਕੰਟਰੋਲ ਪਾਉਣਾ ਚਾਹੀਦਾ, ਆਪਦੇ ਜਵਾਕਾਂ ਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਆ। ਤੇ ਇੱਕ ਸਭ ਤੋਂ ਵੱਡੀ ਚੀਜ਼ ਸਾਡੀ ਯੂਥ ਨੂੰ ਵੀ ਸਮਝਣੀ ਚਾਹੀਦੀ ਆ ਕਿ ਜਿਹੜਾ ਵਿਆਹ ਬਹੁਤ ਪਵਿੱਤਰ ਰਿਸ਼ਤਾ। ਜਦੋਂ ਸਾਡਾ ਕੋਈ ਰਿਸ਼ਤਾ ਹੁੰਦਾ, ਮੰਗਣਾ ਹੁੰਦਾ ਜਾਂ ਅਸੀਂ ਇੱਕ ਦੂਜੇ ਨਾਲ ਮਿਲਣਾ ਸ਼ੁਰੂ ਕਰਦੇ ਹਾਂ, ਤਾਂ ਆਪਣੇ ਆਪ ਤੇ ਕਾਬੂ ਰੱਖਣਾ ਬਹੁਤ ਜ਼ਰੂਰੀ ਆ। ਤੇ ਜ਼ਰੂਰ ਹੀ ਨਿਸ਼ਚਿਤ ਕਰਨਾ ਚਾਹੀਦਾ ਕਿ ਵਿਆਹ ਤੋਂ ਪਹਿਲਾਂ ਤੁਹਾਨੂੰ ਫਿਜ਼ੀਕਲੀ ਰਿਲੇਸ਼ਨ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਵਿਆਹ ਸਾਡੇ ਲਈ ਇੱਕ ਜਸਟ ਦੁਨੀਆਦਾਰੀ ਨਹੀਂ ਹੈਗੀ, ਬਹੁਤ ਪਵਿੱਤਰ ਰਿਸ਼ਤਾ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਲਾਵਾਂ ਲੈਂਦੇ ਹਾਂ। ਸੋ ਸਾਨੂੰ ਇਸ ਰਿਸ਼ਤੇ ਦੀ ਮਾਨ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ। ਇਹਦੇ ਨਾਲ ਇਕੱਲੇ ਤੁਸੀਂ ਨਹੀਂ, ਤੁਹਾਡੇ ਮਾਂ-ਪਿਓ ਦੀ, ਤੁਹਾਡੇ ਭੈਣ ਭਾਈਆਂ ਦੀ ਜ਼ਿੰਦਗੀ ਵੀ ਦਾਅ ਤੇ ਲੱਗੀ ਹੁੰਦੀ ਆ। ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ ਸਮਾਜ ਦੇ ਵਿੱਚ ਦੁਬਾਰੇ ਵਿਚਰਨਾ। ਸੋ ਇਹਨਾਂ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਹੀ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਜੇ ਤੁਸੀਂ ਕਰਦੇ ਵੀ ਹੋ ਤਾਂ। ਇਹ ਕੋਈ ਤੁਕ ਨਹੀਂ ਬਣਦੀ ਹੈਗੀ ਤੁਸੀਂ ਆਪਣੀਆਂ ਪਰਸਨਲ ਮੂਮੈਂਟਸ ਨੂੰ, ਆਪਣੀ ਨਿੱਜੀ ਜ਼ਿੰਦਗੀ ਨੂੰ ਕੈਮਰੇ ਤੇ ਕੈਦ ਕਰੋ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਤੁਸੀਂ ਫੋਨ ਵੇਚਦੇ ਵੀ ਹੋ, ਸਾਰਾ ਕੁਝ ਡਿਲੀਟ ਕਰਕੇ 5-5, 10-10 ਸਾਲਾਂ ਦਾ ਡਾਟਾ ਵੀ ਰਿਕਵਰ ਕੀਤਾ ਜਾ ਸਕਦਾ। ਤਾਂ ਤੁਸੀਂ ਕਿਹਨੂੰ ਫੋਨ ਵੇਚਦੇ ਹੋ, ਕਿਹਨੂੰ ਨਹੀਂ ਵੇਚਦੇ, ਇਹ ਮੈਟਰ ਨਹੀਂ ਕਰਦਾ। ਕੋਈ ਵੀ ਬੰਦਾ ਉਸ ਫੋਨ ਦਾ ਗਲਤ ਯੂਜ਼ ਕਰਦਾ। ਸੋ ਆਪਦੇ ਨਿੱਜੀ ਪਲਾਂ ਨੂੰ ਆਪਦੇ ਤੱਕ ਹੀ ਸੀਮਿਤ ਰੱਖਿਆ ਕਰੋ, ਕਿਸੇ ਨੂੰ ਵੀ ਸ਼ੇਅਰ ਨਾ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ। ਆਪਣਾ ਫੋਨ ਆਪਦੇ ਹੱਥ 'ਚ ਰੱਖੋ ਬਹੁਤ ਜ਼ਿਆਦਾ ਪ੍ਰੋਟੈਕਟਿੰਗ ਵੇ ਦੇ ਨਾਲ, ਜੇ ਤੁਹਾਡੇ ਫੋਨ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ। ਇਹ ਸੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ। ਧੰਨਵਾਦ।